ਅੱਜ ਨੋਮੀਨੇਸ਼ਨ ਭਰ ਕੇ ਆਏ ਹਾਂ। ਸਾਡੀ ਪਾਰਟੀ ਦੀ ਸਮੁੱਚੀ ਟੀਮ, ਸਾਡੇ ਸਾਰੇ ਨੌ ਦੇ ਨੌ ਐਮ ਐਲ ਏ ਸਾਹਿਬ ਅੱਜ ਆਏ। ਪਹਿਲਾਂ ਅਸੀਂ ਸਭ ਤੋਂ ਪਹਿਲਾਂ ਅੱਜ ਮੱਥਾ ਟੇਕ ਕੇ ਪਰਮਾਤਮਾ ਤੋਂ ਓਟ ਆਸਰਾ ਲਿਆ ਤਾਂ ਕਿ ਜਿਹੜੇ ਸਾਡੀ ਹੁਣ ਚੋਣਾਂ ਨੇ ਇੱਕ ਜੂਨ ਨੂੰ, ਤੇ ਉਹ ਜਿਹੜਾ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਚਾਰ ਜੂਨ ਜਿਹੜਾ ਰਿਜ਼ਲਟ ਆਉਣਾ, ਉਹ ਸ੍ਰੀ ਫਤਿਹਗੜ੍ਹ ਸਾਹਿਬ ਦਾ ਬਹੁਤ ਵਧੀਆ ਆਵੇ, ਕਿਉਂਕਿ ਅੱਜ ਸਮੁੱਚੀ ਟੀਮ, ਮੇਰੇ ਦੋਸਤ ਮਿੱਤਰ, ਮੇਰੇ ਪਾਰਟੀ ਦੇ ਐਮ ਐਲ ਏ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ, ਚਾਹੇ ਵਲੰਟੀਅਰ, ਚਾਹੇ ਚੇਅਰਮੈਨ, ਸਾਰੇ ਅੱਜ ਉਚੇਚੇ ਤੌਰ 'ਤੇ ਇੱਥੇ ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਹੁਣ ਆਸ ਕਰਦਾ ਵੀ ਜੋ ਆਉਣ ਵਾਲਾ ਟਾਈਮ ਹੈ ਜਾਂ ਚਾਰ ਜੂਨ ਆਵੇ, ਅਸੀਂ ਬਹੁਤ ਵਧੀਆ ਵੋਟਾਂ ਇੱਥੋਂ ਜਿੱਤ ਕੇ ਜਾਈਏ ਤਾਂ ਕਿ ਆਪਾਂ ਆਪਣਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਆਪਾਂ ਵਿਕਾਸ ਕਰ ਸਕੀਏ, ਇੱਥੋਂ ਦੇ ਕੰਮ ਨੇ ਆਪਾਂ ਕਰ ਸਕੀਏ।
ਕਵਰੇਜ ਚੰਡੀਗੜ੍ਹ ਤੋਂ।
ਮੇਰੀ ਵਾਈਫ ਹੈ ਜੀ ਕਵਰਿੰਗ, ਗੁਰਪ੍ਰੀਤ ਕੌਰ ਜੀ।
ਕੀ ਨਾਮ ਹੈ?
ਜੀਪੀ ਜੀ, ਜਿੱਦਾਂ ਕਿ ਦੇਖਣ ਨੂੰ ਮਿਲਿਆ, ਇੱਕ ਸੋਸ਼ਲ ਮੀਡੀਆ ਤੇ ਕਾਂਗਰਸੀ ਵਰਕਰ ਵੱਲੋਂ ਇੱਕ ਆਪੱਤੀਜਨਕ ਟਿ- ਟਿੱਪਣੀ ਕੀਤੀ ਗਈ ਸੀ ਮੋਦੀ ਦੇ ਉੱਤੇ, ਪਰਚਾ ਵੀ ਦਰਜ ਹੋਇਆ ਹੈ। ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ, ਕੀ ਕਹਿਣਾ ਚਾਹੁੰਦੇ ਹੋ?
ਕਦੇ ਵੀ ਕਿਸੇ ਵਾਰੀ ਚਲੋ ਪਾਰਟੀ ਬਾਰੇ ਤਾਂ ਕਹਿ ਸਕਦੇ ਕਿ ਪਰਟੀਕੂਲਰ ਕਿਸੇ ਨੇਮ ਤੇ ਨਾ ਉਹਨੇ ਇੱਦਾਂ ਨਹੀਂ ਟਿੱਪਣੀ ਕਰਨੀ ਚਾਹੀਦੀ, ਗਲਤ ਟਿੱਪਣੀ ਨਹੀਂ ਕਿਸੇ ਬਾਰੇ ਚਾਹੀਦੀ। ਵੋਟ ਹੈ ਤੁਹਾਨੂੰ ਮੰਗੋ, ਆਪਣੀ ਪਾਰਟੀ ਦੀ ਗੱਲ ਕਰੋ। ਜੇ ਕੋਈ ਬੀਜੇਪੀ ਦਾ ਬੀਜੇਪੀ ਪਾਰਟੀ ਦੀ ਗੱਲ ਕਰ, ਦੂਜੇ ਪਾਰਟੀ ਤੇ ਆਪਦੀ ਪਾਰਟੀ ਦੀ ਗੱਲ ਕਰਨੀ ਚਾਹੀਦੀ, ਨਾ ਕਿ ਕਿਸੇ ਦੇ ਬਾਰੇ ਗਲਤ ਟਿੱਪਣੀ ਨਹੀਂ ਕਰਨੀ ਚਾਹੀਦੀ।
ਗੱਲ ਕੀਤੀ ਜਾਵੇ, ਇੱਕ ਮਨੋਹਰ ਸਿੰਘ ਦੀ ਬੜੀ ਚਰਚਾ ਬਣੀ ਹੈ ਕਿ ਉਹ ਭਾਜਪਾ ਤੋਂ ਉਮੀਦਵਾਰ ਹੋ ਸਕਦਾ ਹੈ। ਜੇਕਰ ਹੁੰਦੇ ਆ ਤਾਂ ਤੁਹਾਡੀ
ਮੈਂ ਕਹਿੰਦਾ ਜਿਹੜਾ ਮਰਜ਼ੀ ਆ ਜਾਏ, ਮੈਂ ਬਹੁਤ ਵਧੀਆ ਜਿੱਤਾਂਗਾ ਤੇ ਸਾਰਿਆਂ ਨੂੰ ਹਰਾ ਕੇ ਭੇਜਾਂਗਾ।
ਗੁਰਪ੍ਰੀਤ ਸਿੰਘ ਜੀਪੀ।
ਬਹੁਤ ਵਧੀਆ ਰਿਸਪੌਂਸ ਹੈ ਪਿੰਡਾਂ 'ਚ। ਮੇਰੀ ਅੱਜ ਬੱਤੀ ਤੇਤੀ ਸਾਲ ਹੋ ਗਏ ਮੈਨੂੰ ਸਿਆਸਤ 'ਚ ਆਏ ਨੂੰ, ਇੰਨਾ ਰਿਸਪੌਂਸ ਮੈਨੂੰ ਕਦੇ ਵੀ ਨਹੀਂ ਮਿਲਿਆ ਜਿੰਨਾ ਹੁਣ ਮਿਲ ਰਿਹਾ। ਮੇਰੇ ਦੋਸਤ ਮਿੱਤਰ ਵੀ ਇੰਨਾ ਹੀ ਆਪ ਦੀਆਂ ਕੰਪੇਨ, ਜਿੰਨੇ ਦੋਸਤ ਮਿੱਤਰ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਆਪ ਦੀਆਂ ਗੱਡੀਆਂ ਚੱਕ ਕੇ ਉਹ ਕੰਪੇਨ ਕਰ ਰਹੇ ਆ। ਸਾਨੂੰ ਪੂਰੀ ਆਸ ਹੈ ਜਿਵੇਂ ਲੋਕਾਂ ਦਾ ਉਤਸ਼ਾਹ ਹੈ ਤੇ ਆਉਣ ਵਾਲਾ ਟਾਈਮ ਜਿਹੜਾ ਚਾਰ ਜੂਨ ਹੈ ਤੇ ਬਹੁਤ ਵਧੀਆ ਤੋਂ ਸ੍ਰੀ ਫਤਿਹਗੜ੍ਹ ਫਤਿਹਗੜ੍ਹ ਸਾਹਿਬ ਤੋਂ ਆਪਾਂ ਜਿੱਤਾਂਗੇ।